ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਇਹ ਦੇਖ ਲਓ ਜੀ ਤੁਸੀਂ, ਇੰਗਲੈਂਡ ਦਾ ਸ਼ਹਿਰ ਹੈਗਾ ਜੇ Wolverhampton, ਉੱਥੇ ਗੁਰਦੁਆਰਾ ਸਾਹਿਬ ਹੈਗਾ ਜੇ ਸਿਟੀ ਸੈਂਟਰ 'ਚ। ਇੱਥੇ ਤਕਰੀਬਨ ਕਾਫੀ ਰਸ਼ ਹੁੰਦਾ ਸੰਡੇ ਨੂੰ, ਖਾਸ ਕਰਕੇ ਸੰਗਤਾਂ ਆਉਂਦੀਆਂ। ਇਹ ਬਾਕੀ ਇਲਾਕਾ ਆ ਗਿਆ ਜੀ, ਪੰਜਾਬੀ ਇਲਾਕਾ ਹੈਗਾ ਜੀ। ਇੱਥੇ ਤੁਸੀਂ Wolverhampton ਕਿਸੇ ਵੀ ਗਲੀ ਮੁਹੱਲੇ ਚਲੇ ਜਾਓ, ਤੁਹਾਨੂੰ ਤਕਰੀਬਨ ਪੰਜਾਬੀਆਂ ਦੇ ਘਰ ਹੀ ਮਿਲਣਗੇ। ਅਤੇ ਜੇ ਕਿਤੇ ਤੁਸੀਂ ਸ਼ਾਮੀ ਜਾਓਗੇ ਨਾ ਛੇ ਸੱਤ ਵਜੇ ਦੇ ਕਰੀਬ, ਤੇ ਤੁਹਾਨੂੰ ਸੀਟੀਆਂ ਦੀ ਆਵਾਜ਼ ਆਏਗੀ। ਜਿਹੜੇ ਮਰਜ਼ੀ ਘਰ ਦੇ ਅੱਗੇ ਲੰਘ ਜਾਓ, ਸੀਟੀਆਂ ਦੀ ਆਵਾਜ਼ ਆਏਗੀ। ਤੁਸੀਂ ਸੀਟੀਆਂ ਨੂੰ ਕਿਤੇ ਗਲਤ ਨਾ ਸਮਝ ਲੈਣਾ। ਮੇਰਾ ਮਤਲਬ ਹੈ ਵੀ ਸੀਟੀਆਂ ਕੁੱਕਰ ਦੀ ਜਿਹੜੀ ਸੀਟੀ ਹੁੰਦੀ ਨਾ, ਉਹਦੀਆਂ ਆਵਾਜ਼ਾਂ ਆਉਣਗੀਆਂ ਅਤੇ ਖੁਸ਼ਬੂਆਂ ਆਉਂਦੀਆਂ ਹੋਣਗੀਆਂ। ਹਰ ਘਰ 'ਚ ਪੰਜਾਬੀ ਖਾਣੇ ਬਣ ਰਹੇ ਵੇ ਅਤੇ ਮਸਾਲੇ ਵਿੱਚ ਜਦੋਂ ਪਾਣੇ ਵੇ ਅਤੇ ਖੁਸ਼ਬੂਆਂ ਆਉਣੀਆਂ ਆਉਣੀਆਂ। ਅਤੇ ਕਈਆਂ ਨੂੰ ਤਾਂ ਖੁਸ਼ਬੂ ਬੜੀ ਪਸੰਦ ਆਉਂਦੀ, ਲੇਕਿਨ ਜਿਹੜੇ ਗੋਰੇ ਵੇ ਨਾ, ਉਹ ਦੁਖੀ ਹੋ ਜਾਂਦੇ ਵੇ। ਅਤੇ ਤਕਰੀਬਨ ਇੱਥੇ ਨਾ ਪੰਜਾਬੀਆਂ ਦੀ ਮਜੋਰਟੀ ਜ਼ਿਆਦਾ ਹੈਗੀ ਹੈ ਅਤੇ ਗੋਰਿਆਂ ਦੀ ਘੱਟ ਹੈਗੀ ਹੈ। ਗੋਰਿਆਂ ਨੇ ਆਪਣੇ ਵੱਖਰੇ ਇਲਾਕੇ ਮੱਲੇ ਹੋਏ ਵੇ ਅਤੇ ਪੰਜਾਬੀਆਂ ਨੇ ਆਪਣੇ ਵੱਖਰੇ ਇਲਾਕੇ ਮੱਲੇ ਹੋਏ ਵੇ। ਤੁਸੀਂ ਕਿਸੇ ਵੀ ਚੌਂਕ 'ਚ ਚਲੇ ਜਾਓਗੇ ਨਾ, ਉੱਥੇ ਤੁਹਾਨੂੰ ਕੋਈ ਨਾ ਕੋਈ ਆਪਣੀ ਇੰਡੀਅਨ ਦੁਕਾਨ ਮਿਲ ਜਾਏਗੀ, ਪਾਕਿਸਤਾਨੀ ਦੁਕਾਨ ਮਿਲ ਜਾਏਗੀ, ਹਰ ਤਰ੍ਹਾਂ ਦਾ ਸਮਾਨ ਤੁਹਾਨੂੰ ਉੱਥੇ ਮਿਲ ਜਾਏਗਾ। ਇਹ ਤੁਸੀਂ ਦੇਖ ਲਓ, ਫਰੂਟ ਲੈ ਲਓ, ਕੇਲੇ, ਸਬਜ਼ੀਆਂ ਦੇ ਅੰਦਰ ਦੁਕਾਨ ਹੈ, ਹਰ ਚੀਜ਼ ਤੁਹਾਨੂੰ ਉੱਥੋਂ ਮਿਲ ਜਾਏਗੀ। ਯਾਨੀ ਕਿ ਤੁਹਾਨੂੰ ਇਹ ਨਹੀਂ ਮਹਿਸੂਸ ਹੋਏਗਾ ਵੀ ਤੁਸੀਂ ਪੰਜਾਬ 'ਚ ਰਹਿ ਰਹੇ ਹੋ ਕਿ ਇੰਗਲੈਂਡ 'ਚ ਰਹਿ ਰਹੇ ਹੋ। ਅਤੇ ਇਹ ਹੋ ਸਕਦਾ ਜਿਹੜੇ ਗੋਰੇ ਰਹਿੰਦੇ ਹੋਣ ਨਾ ਇਸ ਇਲਾਕੇ 'ਚ, ਉਹਨਾਂ ਨੂੰ ਭਾਵੇਂ ਇਹਨਾਂ ਦਾ ਸਮਾਨ ਨਾ ਮਿਲੇ ਗੋਰਿਆਂ ਦਾ ਖਾਣ ਪੀਣ ਵਾਲਾ, ਉਹਨਾਂ ਨੂੰ ਥੋੜ੍ਹਾ ਦੂਰ ਜਾਣਾ ਪੈਂਦਾ ਸਮਾਨ ਲੈਣ। ਲੇਕਿਨ ਦੇਸੀ ਇਲਾਕੇ 'ਚ, ਪੰਜਾਬੀਆਂ ਦੇ ਇਲਾਕੇ 'ਚ ਤੁਹਾਨੂੰ ਹਰ ਚੀਜ਼ ਪੰਜਾਬੀ ਮਿਲ ਜਾਏਗੀ। ਕਿਸੇ ਵੀ ਚੀਜ਼ ਦੀ ਲੋੜ ਹੈ ਤੇ ਨਾ ਤੁਹਾਨੂੰ ਦੂਰ ਜਾਣ ਦੀ ਲੋੜ ਨਹੀਂ ਪੈਣੀ, ਹਰ ਚੀਜ਼ ਇੱਥੋਂ ਮਿਲਣੀ ਹੈ। ਜਿਹੜੇ ਮਰਜ਼ੀ ਤੜਕੇ ਲਾਓ, ਸਬਜ਼ੀਆਂ ਖਰੀਦੋ, ਮੀਟ ਖਰੀਦੋ, ਹਰ ਚੀਜ਼ ਮਿਲ ਜਾਂਦੀ ਹੈ ਅਤੇ ਤਕਰੀਬਨ ਇੰਡੀਆ ਤੋਂ ਸਸਤੀ ਮਿਲ ਜਾਂਦੀ ਹੈ। ਇੰਡੀਆ ਅਤੇ ਇੰਗਲੈਂਡ 'ਚ ਕੋਈ ਬਹੁਤਾ ਫਰਕ ਨਹੀਂ ਹੈਗਾ। ਸਿਰਫ ਕੀ ਹੁੰਦਾ, ਸਾਡੇ ਇੰਡੀਅਨ ਲੋਕਾਂ ਦੇ ਦਿਮਾਗ 'ਚ ਗੱਲ ਬੈਠੀ ਹੈ ਵੀ ਇੰਗਲੈਂਡ ਬੜਾ ਅਮੀਰ ਹੈ, ਬੜੀ ਕਮਾਈ ਹੈ। ਦੋਸਤੋ, ਜੇ ਕਮਾਈ ਹੈਗੀ ਤੇ ਇੱਥੇ ਖਰਚੇ ਵੀ ਬੜੇ ਹੈਗੇ ਜੀ। ਹਰ ਘਰ ਦੇ ਬਾਹਰ ਵੇਖੋ ਤੁਸੀਂ, ਕਾਰ ਹੈਗੀ ਹੈ ਅਤੇ ਕਾਰ ਰੱਖਣੀ ਵੀ ਸੌਖੀ ਨਹੀਂ ਹੈਗੀ। ਕਾਰ ਤੁਹਾਨੂੰ ਇੱਥੇ ਪੰਜ ਸੌ ਦੀ ਮਿਲ ਜਾਏਗੀ ਸੈਕਿੰਡ ਹੈਂਡ, ਅਤੇ ਲੇਕਿਨ ਉਹਦੇ ਵਾਸਤੇ ਜਿਹੜਾ ਖਰਚਾ ਹੈਗਾ ਨਾ ਇੰਸ਼ੋਰੈਂਸ ਦਾ, ਤੇਲ ਦਾ, ਰਿਪੇਅਰ ਦਾ, ਐਮ ਓ ਟੀ, ਤਿੰਨ ਸੌ ਪਾਉਂਡ ਤੁਹਾਨੂੰ ਘੱਟ ਤੋਂ ਘੱਟ ਖਰਚਾ ਪੈ ਜਾਂਦਾ ਜੀ। ਜਿਹੜੀ ਮਾੜੀ ਤੋਂ ਮਾੜੀ ਕਾਰ ਹੈ, ਵਧੀਆ ਤੋਂ ਵਧੀਆ ਤੇ ਗੱਲ ਹੀ ਛੱਡ ਦਿਓ ਨਾ। ਅਤੇ ਸਫਾਈ ਵੇਖ ਲਓ ਤੁਸੀਂ, ਇੱਥੇ ਹੈ ਨਾ ਟੀਨਾਂ ਲੱਗੀਆਂ ਹੋਈਆਂ, ਕੋਈ ਬਹੁਤ ਜ਼ਿਆਦਾ ਫਰਕ ਨਹੀਂ ਹੈਗਾ। ਇਹ ਪੂਰਾ ਪੰਜਾਬ ਹੀ ਬਣਿਆ ਹੋਇਆ ਜੀ।
ਸਿਰਫ ਇੰਡੀਆ ਲੋਕਾਂ ਦੇ ਦਿਮਾਗ 'ਚ ਗੱਲ ਬੈਠੀ ਵੀ ਇੰਗਲੈਂਡ ਬੜੀ ਸਫਾਈ ਹੋ ਗਈ, ਬੜੇ ਲੋਕੀ ਵਧੀਆ ਘਰਾਂ 'ਚ ਰਹਿੰਦੇ ਹੋਣਗੇ। ਇਹ ਘਰਾਂ ਕੀ ਹੈਗੀਆਂ, ਨਿਰੀਆਂ ਖੁੱਡਾਂ ਹੈਗੀਆਂ ਜੀ, ਨਿੱਕੇ ਨਿੱਕੇ ਕਮਰੇ ਹੈਗੇ ਜੇ। ਅਤੇ ਜੇ ਤੁਸੀਂ ਕਿਤੇ ਫਰਿੱਜ ਲਗਾਉਣੀ ਹੋਵੇ ਜਾਂ ਸੋਫਾ ਲਗਾਉਣਾ ਜਾਂ ਬੈੱਡ ਲਗਾਉਣਾ ਹੋਵੇ ਨਾ, ਤਾਂ ਬੜੀ ਮੁਸ਼ਕਿਲ ਹੋ ਜਾਂਦੀ ਹੈ। ਦੁਕਾਨਦਾਰ ਪਹਿਲਾਂ ਘਰ ਦਾ ਸਾਈਜ਼ ਵੇਖਦੇ ਵੇ। Thank you very much ਤੁਹਾਡਾ ਸਭ ਦਾ, ਵੀਡੀਓ ਦੇਖਣ ਵਾਲਿਆਂ ਦਾ। ਅਗਰ ਦੋਸਤੋ ਵੀਡੀਓ ਪਸੰਦ ਆਈ ਤੇ ਵੀਡੀਓ ਨੂੰ ਸ਼ੇਅਰ ਕਰ ਦੇਣਾ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦੇਣਾ।